ਸਰਦਾਰ ਗੁਰਦਰਸ਼ਨ ਸਿੰਘ ਅਮਰ ਰਹੇ। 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 ਸਰਦਾਰ ਸਿੰਘ ਅਮਰ ਰਹੇ। ਗੁਰਦਰਸ਼ਨ ਸਿੰਘ ਅਮਰ ਰਹੇ। ਸਰਦਾਰ ਗੁਰਦਰਸ਼ਨ ਸਿੰਘ ਅਮਰ ਰਹੇ। ਸਿੰਘ ਅਮਰ ਰਹੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਸ ਇੱਕ ਪੀਸ ਦੇ ਦਿਓ। ਨਾ ਨਾ, ਬਸ ਸਾਰੇ ਇਕੱਠੇ ਆ। ਪਹਿਲੇ ਜੀ ਪ੍ਰਸ਼ਾਦ ਹੈ ਜੀ, ਮਰੀਜ਼ਾਂ ਨੂੰ ਦਿਓ, ਮਰੀਜ਼ਾਂ ਨੂੰ ਦੇ ਦੇ।
ਸਰ ਜੀ, ਨਮਸਕਾਰ ਜੀ। ਅੱਜ ਜਿਹੜੇ ਫਰੂਟ ਵਗੈਰਾ ਵੰਡ ਰਹੇ ਹੋ, ਕਿਸ ਚੀਜ਼ ਦੇ ਆ?
ਇਹ ਸਰਦਾਰ ਗੁਰਦਰਸ਼ਨ ਸਿੰਘ ਅ, ਕੈਬਨਿਟ ਮੰਤਰੀ ਅ, ਨਾਭੇ ਦੇ ਹੁੰਦੇ ਸੀਗੇ, ਜਿਹੜੇ ਆਪਣੇ ਕਾਕਾ ਰਣਦੀਪ ਸਿੰਘ ਦੇ ਫਾਦਰ ਨੇ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਇਹ ਪਰਿਵਾਰ ਵੱਲੋਂ ਫਰੂਟ ਵੰਡਿਆ ਜਾਂਦਾ ਹਰ ਇੱਕ ਸਾਲ।
ਹਾਂਜੀ। ਜੀ।
ਇਸ ਕਰਕੇ ਪਹਿਲਾਂ ਅਸੀਂ ਉਹਨਾਂ ਦੀ ਬਰਸੀ ਹੈ, ਇਸ ਕਰਕੇ ਪਹਿਲਾਂ ਅਸੀਂ ਸੁਬਾਹ ਅਰਦਾਸ ਕਰਾਈ ਉਹਨਾਂ ਦੇ ਨਿਮਿਤ ਤੇ ਪਰਿਵਾਰ ਤੇ ਮਿਹਰ ਭਰੇ ਹੱਥ ਰੱਖੇ, ਤੇ ਉਸ ਤੋਂ ਬਾਅਦ ਅਸੀਂ ਉਹਨਾਂ ਦੇ ਸਟੈਚੂ ਤੇ ਉਹਨਾਂ ਦੇ ਫੁੱਲ ਵਗੈਰਾ ਚੜਾ ਕੇ ਆਏ।
ਜੀ।
ਤੇ ਸੇਵਾ ਭਵਨ ਦੇ ਵੱਲੋਂ ਇਹ ਸਾਰਾ ਕੁਝ ਆਯੋਜਿਤ ਕੀਤਾ ਜਾਂਦਾ ਹੈ, ਕਿਉਂਕਿ ਉਹਨਾਂ ਦੀ ਯਾਦ ਹੈ ਜਿਹੜੀ ਉਹ ਹਮੇਸ਼ਾ ਅਹ, ਤਾਜ਼ਾ ਰਹੇ, ਇਸ ਕਰਕੇ।
ਠੀਕ ਹੈ ਜੀ। ਹੋਰ ਇਹਨਾਂ ਨਾਲ ਇੱਕ ਹੋਰ ਕੈਂਡੀਡੇਟ ਖੜੇ, ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਸਰ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅ, ਮੈਂ ਅੱਜ ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਸਰਦਾਰ ਗੁਰਦਰਸ਼ਨ ਸਿੰਘ, ਜੋ ਪੰਜਾਬ ਦੇ ਇਮਾਨਦਾਰ, ਨਿਧੜਕ ਤੇ ਬਹਾਦਰ ਨੇਤਾ ਰਹੇ ਨੇ, ਉਹਨਾਂ ਦੀ ਯਾਦ ਵਿੱਚ ਉੱਨੀ ਸੌ ਅਠਾਸੀ ਤੋਂ ਅੱਜ ਸੈਂਤੀ ਸਾਲ ਹੋ ਗਏ ਨੇ। ਉਹਨਾਂ ਦੀ ਬਰਸੀ ਤੇ ਮੌਕੇ ਲਗਾਤਾਰ ਹਰ ਸਾਲ ਪਰਿਵਾਰ ਦੇ ਵੱਲੋਂ ਸੇਵਾ ਭਵਨ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਨੇ। ਉਸ ਤੋਂ ਬਾਅਦ ਉਹਨਾਂ ਦੇ ਸਟੈਚੂ ਤੇ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਹੈ ਤੇ ਉਸ ਉਪਰੰਤ ਹਸਪੀਟਲ ਦੇ ਵਿੱਚ ਪਿਛਲੇ ਸੈਂਤੀ ਸਾਲ ਦੀ ਲਗਾਤਾਰਤਾ ਨੂੰ ਮੁੱਖ ਰੱਖਦੇ ਹੋਏ ਸਾਰੇ ਸਟਾਫ ਨੂੰ, ਮਰੀਜ਼ਾਂ ਨੂੰ ਫੁੱਲ ਫਲ ਵੰਡੇ ਜਾਂਦੇ ਨੇ ਤੇ ਉਹਨਾਂ ਦੀ ਯਾਦ ਨੂੰ ਨਿੱਘਾ ਕੀਤਾ ਜਾਂਦਾ ਹੈ। ਤੇ ਸਰਦਾਰ ਗੁਰਦਰਸ਼ਨ ਸਿੰਘ ਨਾਭੇ ਦੇ ਹੀ ਨਹੀਂ, ਪੰਜਾਬ ਦੇ ਬੜੇ ਨਿਧੜਕ ਨੇਤਾ ਰਹੇ ਨੇ। ਤੇ ਇਹ ਹਸਪੀਟਲ ਵੀ ਜੋ ਪਿਛਲੇ ਸੌ ਸਾਲ ਪੁਰਾਣਾ ਜਨਰਲ ਸੁਖਦੇਵ ਸਿੰਘ ਮੈਮੋਰੀਅਲ ਉਹਨਾਂ ਦੀ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ, ਉਹਨਾਂ ਦੇ ਪੁਰਖਿਆਂ ਵੱਲੋਂ ਬਣਾਇਆ ਗਿਆ ਹੈ। ਇਸ ਹਸਪੀਟਲ ਨੂੰ ਨਾਭੇ ਦੀ ਜਨਤਾ ਉਹਨਾਂ ਦੀ ਬਰਸੀ ਮੌਕੇ ਹਮੇਸ਼ਾ ਯਾਦ ਕਰਦੀ ਹੈ।
ਸ਼ੁਕਰੀਆ ਜੀ। ਠੀਕ ਹੈ ਜੀ, ਸ਼ੁਕਰੀਆ ਜੀ।